Viewers, welcome back in our program. ਜੀ ਡਾਕਟਰ ਸਾਹਿਬ, ਅਗਲੀ ਇਸ਼ੂ ਬਾਰੇ ਆਪਾਂ ਤੁਹਾਡੇ ਵਿਚਾਰ ਜਾਨਣਾ ਚਾਹਾਂਗੇ, ਕੀ ਕਹਿਣਾ ਚਾਹੋਗੇ ਤੁਸੀਂ?
ਅ, ਦੇਖੋ, ਭਾਰਤ ਦੇ ਸਿੱਕਮ ਸੈਕਟਰ 'ਚ ਜਿਹੜਾ ਡੋਕਲਾਮ ਦਾ ਇਸ਼ੂ ਹੈ, ਉਹ ਕਾਫੀ ਗ੍ਰੇਵ ਹੁੰਦਾ ਜਾਂਦਾ ਹੈ, ਗੰਭੀਰ ਹੁੰਦਾ ਜਾਂਦਾ ਹੈ।
ਜੀ।
ਸਟੈਂਡ ਆਫ ਵੀ ਕਾਇਮ ਹੈ, ਧਮਕੀਆਂ ਦਾ ਸਿਲਸਿਲਾ ਜਿਹੜਾ ਹੈ, ਔਰ ਚੀਨ ਦਾ ਜੇ ਤੁਸੀਂ ਕੰਮ ਕਰਨ ਦਾ ਢੰਗ ਜਾਂ ਉਹਨਾਂ ਦਾ ਪਿਛੋਕੜ ਦੇਖੋ ਕਿ ਉਹਨਾਂ ਨੇ ਹਿਸਟਰੀ ਦੇ ਵਿੱਚ ਕਈ ਵਾਰ ਬਹੁਤ, ਜਦੋਂ ਕਿ ਉਹ ਬਹੁਤ ਚੰਗੀ ਹਾਲਤ 'ਚ ਨਹੀਂ ਵੀ ਸਨ, ਜਦੋਂ ਅਸੀਂ ਮਾਓ ਸੇ ਤੁੰਗ ਦਾ ਲੌਂਗ ਮਾਰਚ ਦੇਖਦੇ ਹਾਂ, ਫਿਰ ਅਸੀਂ ਦੇਖਦੇ ਹਾਂ ਵੀ ਕਿਵੇਂ ਇੱਕੋ ਵੇਲੇ ਸੰਤਾਲੀ ਅਠਤਾਲੀ ਤੱਕ ਪਹੁੰਚਦੇ ਹਾਂ। ਉਹਨੇ ਜਾਪਾਨ ਦੇ ਨਾਲ ਵੀ ਟੱਕਰ ਲਈ, ਉਹਨਾਂ ਨੂੰ ਉੱਥੋਂ ਕੱਢਿਆ, ਅੰਗਰੇਜ਼ਾਂ ਦੇ ਨਾਲ ਵੀ ਲਈ, ਰਸ਼ੀਆ ਦੇ ਨਾਲ ਵੀ ਮਨਚੂਰੀਆ ਔਰ ਦੂਸਰੇ ਇਸ਼ੂ ਦੇ ਉੱਤੇ ਉਹਨਾਂ ਦਾ ਵਿਵਾਦ ਰਿਹਾ ਔਰ ਉਹਨਾਂ ਦੇ ਜਿਹੜੇ ਫੌਜੀ ਵੀ ਸਨ, ਉਹਨਾਂ ਦੇ ਪੈਰਾਂ 'ਚ ਜੁੱਤੀਆਂ ਵੀ ਨਹੀਂ ਸੀ, ਰੈਗ ਟੈਗ ਕਿਸਮ ਦੇ ਲੋਕ ਸੀ।
ਜੀ।
ਪਰ ਉਦੋਂ ਅਮਰੀਕਾ ਬੜੀ ਹਾਈ ਫਾਈ ਸੀ। ਜਾਪਾਨ ਦੇ ਵਿੱਚ ਐਟਮ ਬੰਬ ਇਸਤੇਮਾਲ ਕਰਨ ਤੋਂ ਬਾਅਦ ਉੱਨੀ ਸੌ ਪੰਤਾਲੀ ਤੋਂ ਬਾਅਦ ਅਮਰੀਕਨ ਜਨਰਲ ਜਿਹੜੇ ਨੇ ਉਹ ਸੱਤਵੇਂ ਅਸਮਾਨ ਦੇ ਵਿੱਚ ਸਨ। ਔਰ ਉਹਦੇ ਤੋਂ ਇੱਕਦਮ ਬਾਅਦ ਅਸੀਂ ਉੱਨੀ ਸੌ ਪੰਜਾਹ ਅੱਜ ਦੇਖਦੇ ਹਾਂ, ਸੈਕੰਡ ਵਰਲਡ ਵਾਰ ਤੋਂ ਬਾਅਦ ਪਹਿਲਾ ਵੱਡਾ ਕ੍ਰਾਈਸਿਸ ਜਿਹੜਾ ਉਹ ਕੋਰੀਅਨ ਕ੍ਰਾਈਸਿਸ ਜਿਹਨੂੰ ਕਿਹਾ ਜਾਂਦਾ ਹੈ, ਕੋਰੀਆ ਵਾਰ।
ਜੀ।
ਔਰ ਉਹਦੇ 'ਚ ਜਿਹੜੀ ਹੈ ਅਮਰੀਕਨ ਪੂਰੀ ਧੁੱਸ ਦੇ ਕੇ ਜਾ ਰਹੇ ਸੀ ਔਰ ਚਾਈਨੀਜ਼ ਗਵਰਨਮੈਂਟ ਨੇ ਅਮਰੀਕਾ ਨੂੰ ਇਹ ਥ੍ਰੈਟ ਕੀਤਾ ਸੀ, ਉਹਨਾਂ ਦੀ ਉਹ ਯਾਲੂ ਰਿਵਰ ਹੈ, ਕਿ ਵੀ ਇਹ ਰਿਵਰ ਕ੍ਰਾਸ ਨਾ ਕਰਨਾ ਕਿਉਂਕਿ ਸਾਡਾ ਇੰਟਰਸਟ ਜਿਹੜਾ ਹੈ ਉਹ ਉਹ ਇਹਦੇ ਨਾਲ ਜੁੜਿਆ ਹੋਇਆ ਹੈ ਔਰ ਜੇ ਤੁਸੀਂ ਇਹਨੂੰ ਕਰੋਗੇ ਤੇ ਲੜਾਈ ਹੋਏਗੀ।
ਜੀ।
ਔਰ ਇਹ ਇੰਨੇ ਪੁੱਤਰੇ ਹੋਏ ਸੀ, ਇਹਨਾਂ ਨੇ ਕਿਹਾ ਵੀ ਚਾਈਨਾ ਕੀ ਹੈ ਇਹਨਾਂ ਦੇ ਸਾਹਮਣੇ, ਐਟਮ ਇਹਨਾਂ ਦੇ ਕੋਲ ਸੀ, ਵਿਕਟਰੀ ਸੈਕੰਡ, ਇਹਨਾਂ ਨੇ ਕ੍ਰਾਸ ਕੀਤਾ ਔਰ ਚਾਈਨਾ ਨੇ ਆਪਣੇ ਫੁੱਲ ਕਾਲਮ ਜਿਹੜੇ ਨੇ ਉਹ ਲਿਆ ਕੇ ਔਰ ਉਹ ਬੜੀ ਜਿਹੜੀ ਹੈ ਖੂਨ ਡੋਲਣ ਵਾਲੀ ਲੜਾਈ ਹੋਈ। ਜਦੋਂ ਕਦੇ ਵਾਸ਼ਿੰਗਟਨ ਜਾਓ ਤੇ ਫਿਰ ਤੁਸੀਂ ਦੇਖਦੇ ਹੋ ਕਿ ਵੀ ਕੱਲੀ ਬਹੁਤ ਵਾਰੀ ਤਾਂ ਵੀਅਤਨਾਮ ਵਾਰ ਕਿ ਜੀ ਸੱਠ ਹਜ਼ਾਰ ਅਮਰੀਕਨ ਸੋਲਜਰ ਮਰਿਆ, ਜਾਂ ਦੂਜੇ ਕੋਰੀਅਨ ਵਾਰ ਦੇ ਵਿੱਚ ਵੀ ਇੰਨੇ ਕੁ, ਔਰ ਜੇ ਕਿਉਂਕਿ ਉਹ ਅੰਡਰ ਯੂਨਾਈਟਿਡ ਨੇਸ਼ਨਸ ਅਮਰੀਕਾ ਨੇ ਫੋਰਸਿਸ ਭੇਜੀਆਂ ਹਜ਼ਾਰਾਂ, ਉਹਦੇ ਚ ਈਵਨ ਇੰਡੀਅਨ ਸੋਲਜਰ ਵੀ ਜਿਹੜੇ ਕਿ ਯੂਐਨ ਦੇ ਥੱਲੇ ਸੀ, ਔਰ ਉਹ ਕੈਜੁਅਲਟੀਜ਼ ਕਿਤੇ ਜ਼ਿਆਦਾ, ਲੱਖ ਤੋਂ ਜ਼ਿਆਦਾ ਕੈਜੁਅਲਟੀਜ਼ ਹੋਣਗੀਆਂ।
ਜੀ।
ਔਰ ਇਵੈਂਚੁਅਲੀ ਜਿਹੜਾ ਅਮਰੀਕਾ ਨੂੰ ਕੋਰੀਆ ਵੰਡਿਆ ਗਿਆ। ਔਰ ਅੱਜ ਵੀ ਜਦੋਂ ਤੁਸੀਂ ਨਾਰਥ ਕੋਰੀਆ ਦਾ ਕ੍ਰਾਈਸਿਸ ਦੇਖਦੇ ਹੋ ਕਿ ਨਾਰਥ ਕੋਰੀਆ ਜਿਹੜਾ ਉਹ ਮਿਸਾਈਲ ਬਣਾ ਰਿਹਾ ਅਮਰੀਕਾ ਨੂੰ ਟਾਰਗੇਟ ਕਰਨ ਦੀ, ਨਿਊਕਲੀਅਰ ਆਲਰੇਡੀ ਬਣ ਚੁੱਕਾ ਹੈ ਔਰ ਉਹ ਚਾਈਨਾ ਦਾ ਬੈਕਯਾਰਡ ਹੈ, ਸਾਊਥ ਕੋਰੀਆ ਨੂੰ ਅਮਰੀਕਾ ਡਿਵੈਲਪ ਕਰ ਰਿਹਾ। ਸੋ ਇਹ ਜਿਹੜਾ ਕੋਰੀਅਨ ਵਾਰ ਕ੍ਰਾਈਸਿਸ ਹੈ ਉਸ ਜ਼ਮਾਨੇ ਦਾ, ਹਾਲਾਂਕਿ ਕੋਰੀਅਨ ਵਾਰ ਵੇਲੇ ਚਾਈਨਾ ਦੀ ਮਦਦ ਸੋਵੀਅਤ ਯੂਨੀਅਨ ਨੇ ਵੀ ਕੀਤੀ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਚਾਈਨਾ ਨੂੰ, ਔਰ ਇਹ ਉਹ ਪੀਰੀਅਡ ਸੀ ਕਿ ਅਜੇ ਚਾਈਨਾ ਬਿਲਕੁਲ, ਜਿਵੇਂ ਮੈਂ ਕਿਹਾ ਕਿ ਵੀ ਇਹਨਾਂ ਇੰਪੀਰੀਅਲ ਪਾਵਰਸ ਦੇ ਖਿਲਾਫ ਲੜ ਕੇ ਜਿਹੜਾ ਉਹ ਬਹੁਤ ਕਮਜ਼ੋਰ ਸੀ ਔਰ ਬਹੁਤ ਜ਼ਿਆਦਾ ਨੁਕਸਾਨ ਸੀ, ਪਰ ਉਹਨਾਂ ਨੇ ਜਦੋਂ ਉਹਨਾਂ ਦਾ ਨੈਸ਼ਨਲ ਪ੍ਰਾਈਡ, ਨੈਸ਼ਨਲ ਆਨਰ ਔਰ ਸਟੈਂਡ ਆਉਂਦਾ, ਉਹ ਭਾਰਤੀਆਂ ਦੀ ਤਰ੍ਹਾਂ ਨਹੀਂ ਨੇ ਕਿ ਵੀ ਅੱਗਾ ਸ਼ੇਰ ਦਾ ਤੇ ਪਿੱਛਾ ਗਿੱਦੜ ਦਾ, ਉਹ ਉਸ ਗੱਲ ਨੂੰ ਕਰਦੇ ਨੇ।
ਜੀ
ਔਰ ਇਹ ਗੱਲ ਦੇਖਣ ਵਾਲੀ ਹੈ ਕਿ ਵੀ ਇਹ ਜਿਹੜਾ ਹਿੰਦੂਤਵੀਆਂ ਦਾ ਪਾਰਟ, ਔਰ ਦਿਲਚਸਪ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਹਦੇ ਤੇ ਇੱਕ ਅੱਛਾ ਸਟੈਂਡ ਹੈ। ਉਹਨਾਂ ਨੇ ਕਿਹਾ ਜੀ ਤੁਸੀਂ ਇਹ ਮੋਹਨ ਭਾਗਵਤ ਹੈ, ਇਹ ਖੁਦ ਜਾਏ ਜਰਾ ਚੀਨ, ਇਹ ਬਜਰੰਗ ਦਲ ਸ਼ਿਵ ਸੈਨਾ ਵਾਲੇ ਇਹ ਜ਼ਰੂਰ ਬਾਰਡਰ ਤੇ ਜਾਣ, ਇਹਨਾਂ ਦੇ ਜਿਹੜੀ ਵੀ ਮਲਮ ਪੱਟੀ ਵੀ ਅਸੀਂ ਕਰਾਂਗੇ, ਜੇ ਜ਼ਖਮੀ ਹੋਏ ਇਹਨਾਂ ਨੂੰ ਲੰਗਰ ਵੀ ਅਸੀਂ ਛਕਾਵਾਂਗੇ।
ਜੀ
ਦੂਜਾ ਇੱਥੇ ਬੈਠਿਆਂ ਜੋ ਦੇਸ਼ ਭਗਤੀ ਔਰ ਦੂਜੇ ਦੇ ਗੀਤ ਗਾਉਂਦੇ ਹੋ ਔਰ ਧਮਕੀਆਂ ਦਿੰਦੇ ਹੋ, ਉੱਥੇ ਜਾ ਕੇ ਮਰੋ, ਉੱਥੇ ਤੁਸੀਂ ਕਾਮਨ ਬੰਦੇ ਨੂੰ ਮਰਵਾਓਗੇ, ਕਾਮਨ ਸੋਲਜਰ ਨੂੰ, ਔਰ ਬਹੁਤ ਬੁਰੀ ਤਰ੍ਹਾਂ ਮਾਰ ਖਾਣਗੇ।
ਬਿਲਕੁਲ
ਔਰ ਮੈਂ ਦੇਖ ਰਿਹਾ ਕਿ ਵੀ ਹੁਣ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਦੇ ਖਾਨੇ 'ਚ ਕੋਈ ਗੱਲ ਪੈਣੀ ਸ਼ੁਰੂ ਹੋਈ ਹੋਏ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਕੁੱਲ ਤਿੰਨ ਹਜ਼ਾਰ ਚਾਰ ਸੌ ਅਠਾਸੀ ਕਿਲੋਮੀਟਰ ਬਾਰਡਰ ਭਾਰਤ ਦਾ ਚੀਨ ਦੇ ਨਾਲ ਲੱਗਦਾ ਹੈ ਔਰ ਦੋ ਸੌ ਵੀਹ ਕਿਲੋਮੀਟਰ ਸਿੱਕਮ ਦੇ 'ਚ ਹੈ, ਔਰ ਭਾਰਤ ਨੇ ਦੋ ਲੱਖ ਫੌਜ ਆਪਣੀ ਇਸ ਤਿੰਨ ਹਜ਼ਾਰ ਚਾਰ ਸੌ ਅਠਾਸੀ ਕਿਲੋਮੀਟਰ ਰੇਂਜ ਰੱਖੀ ਹੋਈ ਹੈ।
ਜੀ।
ਚਾਈਨਾ ਦੇ ਕੋਲ ਫਿਗਰ ਉਹਨਾਂ ਦੀ ਗਿਣਤੀ ਬਹੁਤ ਥੋੜ੍ਹੀ ਹੈ ਅਜੇ ਫੌਜ ਦੇ ਉਸ, ਪਰ ਉਹਨਾਂ ਕੋਲ ਲੌਜਿਸਟਿਕ ਔਰ ਜਿਹੜੀ ਉਹਨਾਂ ਦੀ ਸਟ੍ਰੈਟਜਿਕ ਪੋਜੀਸ਼ਨ ਹੈ ਜਾਂ ਦੂਜਾ, ਉਹ ਇਹਨਾਂ ਨੂੰ ਜਿਹੜਾ ਹੈ ਉਹ ਘੰਟਿਆਂ ਦੇ ਵਿੱਚ ਹੀ ਸਬਕ ਸਿਖਾ ਸਕਦੇ ਨੇ। ਔਰ ਇਹ ਗੱਲ ਸ਼ਾਇਦ ਇਹਨਾਂ ਦੇ ਜਿਹੜੇ ਕੁਝ ਐਕਸਪਰਟ ਇਹਨਾਂ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕਰ ਰਹੇ ਨੇ, ਪਰ ਜਿਹੜਾ ਹਿੰਦੂਤਵਾ ਦਾ ਇਸ ਵੇਲੇ ਜਨੂੰਨ ਇਹਨਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ, ਇਹ ਵਿਚਾਰਿਆਂ ਉਹ ਗਰੀਬ ਮੁਸਲਮਾਨਾਂ, ਦਲਿਤਾਂ ਔਰ ਦੂਸਰਿਆਂ ਨੂੰ ਕੁੱਟ ਕੇ ਮਾਰ ਕੇ ਇਹ ਸਮਝਦੇ ਨੇ ਕਿ ਜੀ ਇਹ ਬਹੁਤ ਵੱਡੀ ਤਾਕਤ ਬਣ ਗਏ ਨੇ।
ਜੀ
ਔਰ ਇਹੀ ਨਹੀਂ ਹੈ, ਹੁਣ ਇਹ ਜੇ ਅਮਰੀਕਾ ਦੇ ਉੱਤੇ ਕਾਊਂਟ ਕਰਦੇ ਨੇ, ਹੁਣ ਅਜੇ ਦੋ ਦਿਨ ਪਹਿਲਾਂ ਇੱਕ ਜੁਆਇੰਟ ਜਿਹੜੇ ਬਲੂ ਵਾਟਰਸ ਨੇ ਉਹ ਸੀ ਦੇ ਉਹਦੇ ਚ ਭਾਰਤ, ਜਾਪਾਨ ਔਰ ਅਮਰੀਕਾ ਨੇ ਜੁਆਇੰਟ ਐਕਸਰਸਾਈਜ਼ ਕਿ ਹਾਲਾਂ ਅਮਰੀਕਾ ਨੇ ਆਪਣਾ ਕੋਈ ਵੱਡਾ ਉੱਥੇ ਪੈਰਾਫਰਨੇਲੀਆ ਨਹੀਂ ਭੇਜਿਆ, ਲੇਕਿਨ ਜੇ ਇਹਨਾਂ ਦਾ ਦੇਖਣਾ ਹੋਏ ਵੀ ਜੇ ਅਮਰੀਕਾ ਦੇ ਕਾਊਂਟ ਕਰਦੇ ਨੇ ਕਿ ਜੀ ਚੀਨ ਨਾਲ ਅਸੀਂ ਪੰਗਾ ਲੈ ਰਹੇ ਹਾਂ, ਇਹਨਾਂ ਦੇ ਦੀ ਲੜਾਈ ਅਸੀਂ ਲੜਾਂਗੇ, ਤੇ ਅੱਜ ਹੀ ਜਿਹੜੀ ਹੈ ਰਿਪਬਲਿਕਨ ਸਟੱਡੀ ਕਮੇਟੀ ਨੇ ਇੱਕ ਰਿਪੋਰਟ ਚਾਈਨਾ ਬਾਰੇ ਜਾਰੀ ਕੀਤੀ ਹੈ।
ਜੀ।
ਉਹਦੇ 'ਚ ਹਾਲਾਂ ਉਹਨਾਂ ਨੇ ਤਾਈਵਾਨ ਦੇ ਨਾਲ ਜਾਂ ਦੂਜੇ uninhabited island South China Sea 'ਚ ਚਾਈਨਾ ਦਾ ਐਟੀਟਿਊਡ ਬੈਲੀਕੋਜ਼ ਹੈ, ਬੈਲੀਕੋਜ਼ ਹੁੰਦਾ ਹੈ ਲੜਾਈ ਨੂੰ ਪਸੰਦ ਕਰਨ ਵਾਲਾ ਔਰ ਐਗਰੈਸਿਵ ਕਰ ਰਹੇ ਨੇ।
ਜੀ।
ਲੇਕਿਨ ਇਸ ਰਿਪੋਰਟ ਦੇ ਵਿੱਚ ਈਵਨ ਜਿਹੜਾ ਇਹ ਸਿੱਕਮ ਸਟੈਂਡ ਆਫ ਹੈ, ਇਹਦਾ ਜ਼ਿਕਰ ਤੱਕ ਵੀ ਨਹੀਂ ਹੈ, ਕਿਉਂਕਿ ਮੈਂ ਜਦੋਂ ਇਹ ਰਿਪੋਰਟ ਦੇਖੀ ਤੇ ਮੈਨੂੰ ਲੱਗਾ ਵੀ ਹੋ ਸਕਦਾ ਹੈ ਉਹ ਅਮਰੀਕਾ ਜੰਪ ਇਨ ਕਰ ਰਿਹਾ India ਦੀ ਸਾਈਡ ਤੇ, ਇਹ ਕਹਿਣ ਲਈ ਚਾਈਨਾ ਨੂੰ ਕਿ ਜੀ ਅਸੀਂ ਨਾਲ ਖੜੋ, ਉਹਨਾਂ ਨੇ ਉਹਦਾ ਮੈਂਸ਼ਨ ਵੀ ਨਹੀਂ ਕੀਤਾ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਇਸ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ। ਪਾਕਿਸਤਾਨ ਨੂੰ ਵੀ ਅਮਰੀਕਾ ਤੇ ਮਾਣ ਰਿਹਾ। ਕਿਸੇ ਵੇਲੇ ਜਦੋਂ ਉੱਨੀ ਸੌ ਇਕਹੱਤਰ 'ਚ ਭਾਰਤ ਨੇ ਫੌਜੀ ਹਮਲਾ ਪੂਰਬੀ ਬੰਗਾਲ ਦੇ ਵਿੱਚ ਕੀਤਾ, ਮਸ਼ਰਕੀ ਬੰਗਾਲ 'ਚ, ਜਿਹਨੂੰ ਹੁਣ ਬੰਗਲਾਦੇਸ਼ ਕਹਿੰਦੇ ਨੇ, ਔਰ ਪਾਕਿਸਤਾਨ ਅਮਰੀਕਾ ਦਾ ਸਾਥੀ ਸੀ, ਸੀਟੋ ਦਾ ਮੈਂਬਰ ਵੀ ਸੀ, ਸਾਰੇ ਪਾਕਿਸਤਾਨ ਦੇ ਜਿਹੜੀ ਆਰਮਾਮੈਂਟ ਜਾਂ ਦੂਜਾ ਉਹ ਵੀ ਅਮਰੀਕਾ ਤੋਂ ਹੀ ਹੁੰਦਾ ਸੀ।
ਜੀ।
ਔਰ ਅਮਰੀਕਾ ਨੇ ਉਹਨਾਂ ਨੂੰ ਅਸ਼ੋਰ ਕੀਤਾ ਪਾਕਿਸਤਾਨ ਨੂੰ ਵੀ ਫਿਕਰ ਨਾ ਕਰੋ, ਅਸੀਂ ਆਪਣਾ ਸੈਵਨਥ ਫਲੀਟ, ਸੱਤਵਾਂ ਬੇੜਾ ਜਿਹੜਾ ਸੀ ਉਹ ਅਸੀਂ ਭੇਜ ਰਹੇ ਹਾਂ।
ਜੀ।
ਔਰ ਉਹ ਉਡੀਕਦੇ ਰਹੇ ਕਿ ਵੀ ਸੱਤਵਾਂ ਸੱਤਵਾਂ ਬੇੜਾ ਜਿਹੜਾ ਉਹ ਤਾਂ ਟਾਂਗੇ ਨਾਲੋਂ ਵੀ ਹੌਲੀ ਤੁਰਿਆ। ਔਰ ਐਨ ਚੌਦਾਂ ਦਿਨਾਂ 'ਚ ਜਦੋਂ ਇੰਡੀਅਨ ਆਰਮੀ ਨੇ ਪੂਰਾ ਕਰ ਕਰਾ ਕੇ ਉੱਥੇ ਜਿਹੜਾ ਉਹਨਾਂ ਦਾ ਸਰੈਂਡਰ ਲੈ ਲਿਆ ਤੇ ਫਿਰ ਸੈਵਨਥ ਫਲੀਟ ਜਿਹੜਾ ਜਾ ਕੇ ਉਸ ਤੋਂ ਬਾਅਦ ਉੱਥੇ ਪਹੁੰਚੇ। ਸੋ ਇਹ ਇਹਨਾਂ ਦਾ, ਔਰ ਇਸ ਦੇ ਉਲਟ ਜੇ ਤੁਸੀਂ ਚਾਈਨਾ ਦਾ ਟਰੈਕ ਰੈਕਰਡ ਆਪਣੇ ਮਿੱਤਰਾਂ ਜਾਂ ਜਿਹੜੇ ਉਹਨਾਂ ਦੀ ਜਿਹਨੂੰ ਉਹ ਕੀ ਕਾਊ ਟਾਊ ਕਹਿੰਦੇ ਨੇ ਕਿ ਵੀ ਕਾਊ ਟਾਊ ਉਹਨਾਂ ਦੇ ਸਾਹਮਣੇ ਕਰਦੇ ਰਹੇ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਨੇ ਨਜ਼ਰਾਨੇ ਉਹਨਾਂ ਨੂੰ ਦਿੰਦੇ ਨੇ, ਉਹਨਾਂ ਦੇ ਲਈ ਉਹ ਕਿਸੇ ਹੱਦ ਤੱਕ ਵੀ ਜਾਣ ਨੂੰ ਤਿਆਰ ਨਹੀਂ।
ਜੀ।
ਸੋ ਇਹ ਗੱਲ ਅੱਜ ਜਦੋਂ ਮੈਂ ਇਹ ਦੇਖੀ ਸੁਸ਼ਮਾ ਸਵਰਾਜ ਦੀ statement, Doklam crisis, India pushes for dialogue with China. ਹੁਣ ਇਹ ਕਹਿ ਰਹੇ ਨੇ ਕਿ ਜੀ ਗੱਲਬਾਤ ਕਰੀਏ, ਗੱਲਬਾਤ ਕਰੀਏ। ਚਾਈਨਾ ਨੇ ਕਿਹਾ ਪ੍ਰੀ ਕੰਡੀਸ਼ਨ ਹੈ, ਪਹਿਲਾਂ ਉੱਥੋਂ ਆਪਣੀ ਫੌਜ ਵੀ, ਤੁਸੀਂ ਮਾਮੇ ਲੱਗਦੇ ਹੋ ਭੂਟਾਨ ਦੇ, ਹੁਣ ਭੂਟਾਨ ਦੇ ਨਾਲ ਉਹ ਬਾਰਡਰ ਲੱਗਦਾ ਹੈ। ਚਾਈਨਾ ਤਾਂ ਵੈਸੇ ਹੀ ਥਰਡ ਥਾਂ ਦੇ ਉੱਤੇ ਉਹਦਾ ਹੱਕ ਬਣਦਾ। ਔਰ ਚਾਈਨਾ ਨੇ ਪਿਛਲੇ ਦਿਨਾਂ 'ਚ ਆਪਣਾ ਇੱਕ ਮਿਸ਼ਨ, ਜਿਹਨੇ ਫੋਰਨ ਮਿਸ਼ਨ ਨੇ ਬੀਜਿੰਗ 'ਚ, ਉਹਨਾਂ ਦੇ ਕੋਲ ਭੇਜਿਆ।
ਜੀ।
ਉਹਨਾਂ ਨੇ ਕਿਹਾ ਵੀ ਇਹ India ਵਾਇਓਲੇਟ ਕਰ ਰਿਹਾ ਇੰਟਰਨੈਸ਼ਨਲ ਲਾਅ, ਵੀ ਇਹ ਤਾਂ ਉਹਦੀ ਸਰਹੱਦ ਵੀ ਨਹੀਂ ਹੈ। ਇੱਕ ਤਾਂ ਹੁੰਦਾ ਵੀ ਸਰਹੱਦ ਹੈ ਜੀ, ਅਨਮਾਰਕਡ ਹੈ।
ਜੀ।
ਔਰ ਉਹਦੇ ਜਿਹੜੀ ਦੀ ਸੁਸ਼ਮਾ ਸਵਰਾਜ ਦਾ, India today played cautious and maintained uh, that talks were the way forward when it uh, came to resolving the month-old Doklam standoff. China has maintained that Indian troops need to be need to withdraw as a precondition for any meaningful dialogue to begin. So ਮੈਂ ਇਹ ਸਾਰੀ ਸਟੇਟਮੈਂਟ ਨਹੀਂ ਪੜਾਂਗਾ, ਪਰ ਇਹ ਹੈ ਵੀ ਇਹਨਾਂ ਨੂੰ ਇਹ ਲੱਗਦਾ ਹੈ ਕਿ ਵੀ ਸ਼ਾਇਦ ਕਿਤੇ ਉਹਨਾਂ ਨੂੰ ਸਮਝ ਆਣੀ ਸ਼ੁਰੂ ਹੋਏ। ਲੇਕਿਨ ਚਾਈਨੀਜ਼ ਮੀਡੀਆ ਦੇ ਵਿੱਚ, ਕਿਉਂਕਿ ਉਹਨਾਂ ਦਾ ਮੀਡੀਆ ਆਫੀਸ਼ੀਅਲ ਹੈ, ਉੱਥੇ ਕੋਈ ਪ੍ਰਾਈਵੇਟ ਦੀ ਗੱਲ ਨਹੀਂ ਹੈ।
ਜੀ।
ਆਲਰੇਡੀ ਉਹਦੀ ਇੱਕ ਸਟੇਟ ਅੱਜ ਇੱਕ story C, "Rising Hindu nationalism could lead to war", Chinese media. China media ਇਹ ਕਹਿ ਰਿਹਾ, "The Sino-Indian border row is an offshoot of rising Hindu nationalism in India, which has hijacked New Delhi's China policy and can lead to war between both countries, a Chinese daily warned on Thursday." ਉਹਨੇ ਕਿਹਾ ਜੀ ਇਹ ਜਿਹੜੇ ਹਿੰਦੂ ਨੈਸ਼ਨਲਿਸਟ ਨੇ, ਇਹਨਾਂ ਨੇ ਹਾਈਜੈਕ ਕਰ ਲਈ ਹੈ ਫੋਰਨ ਪਾਲਿਸੀ ਔਰ ਜਿਹੜੀ ਨੀਤੀ ਇਹ ਤੇ ਜਾ ਰਹੇ ਨੇ, ਇਹ ਵਾਰ ਨੂੰ ਜਨਮ ਦੇ ਸਕਦਾ ਹੈ।
ਜੀ।
Nationalist fervor that demands revenge against China has taken root in India since the border war. The election of Indian Prime Minister Modi has fueled the country's nationalist sentiment, said a commentary by the Global Times. ਇਹ ਉਹਨਾਂ ਨੇ ਕਿਹਾ ਜੀ ਕਿ ਵੀ ਇਹ ਇਹ ਜਿਹੜਾ ਇਹਨਾਂ ਦਾ ਹਿੰਦੂ ਰਾਸ਼ਟਰਵਾਦ ਹੀ ਇਹਨਾਂ ਨੂੰ ਜੰਗ ਦੇ ਵਿੱਚ ਧੱਕੇਗਾ।
ਜੀ।
ਫਿਰ ਅਸੀਂ ਦੇਖਦੇ ਹਾਂ ਵੀ ਜਿਹੜਾ ਚਾਈਨਾ ਨੇ ਬਰੀਫ ਕੀਤਾ ਫੋਰਨ ਮਿਸ਼ਨਸ ਨੂੰ, ਇਹ ਵੀ ਇੱਕ ਤਰੀਕਾ ਹੁੰਦਾ ਹੈ ਵੀ ਤੁਸੀਂ ਫਾਈਨਲ ਜਵਾਬ ਦੇਣ ਤੋਂ ਪਹਿਲਾਂ ਤੁਸੀਂ ਕਹਿੰਦੇ ਹੋ ਕਿ ਦੇਖੋ, ਅਸੀਂ ਸਾਰੇ ਤਰੀਕੇ ਅਪਣਾ ਰਹੇ ਨੇ। ਔਰ ਇਹ ਖਬਰ ਹੈ, "Trespass shocked foreign mission China". ਇਹ ਚਾਈਨਾ ਦੀ ਅਫੀਸ਼ੀਅਲ ਸਟੇਟਮੈਂਟ ਹੈ। China's shrill pitch over Doklam crisis got sharper today With Beijing stating that foreign diplomats in Beijing are shocked at the illegal trespass by the Indian army into Chinese territory. China's state-controlled media went one step further and threatened confrontation in not just Doklam but also in other areas along the line of actual control. ਉਹਨਾਂ ਕਿਹਾ ਜੀ ਅਸੀਂ ਜਦੋਂ ਫੋਰਨ ਡਿਪਲੋਮੈਟਸ ਨੂੰ ਦੱਸਿਆ, ਉਹਨਾਂ ਉਹ ਤਾਂ ਸ਼ੌਕ 'ਚ ਗਏ ਕਿ ਵੀ ਅੱਛਾ, ਇਹ ਇੰਟਰਫੀਅਰ ਕਰ ਰਹੇ।
ਜੀ।
ਉਹਨਾਂ ਨੇ ਕਿਹਾ ਜੀ ਇਹ ਜੇ ਹੁਣ ਅਸੀਂ ਕੀਤਾ ਤਾਂ ਫਿਰ ਇੱਥੇ ਨਹੀਂ ਹੋਣਾ, ਫਿਰ ਤੁਹਾਨੂੰ ਆ ਸਾਰਾ ਤਿੰਨ ਹਜ਼ਾਰ ਕਿਲੋਮੀਟਰ ਦੇ ਨੇੜੇ ਜਿਹੜੀ ਟੈਰੀਟਰੀ ਹੈ, ਇਹਦੇ 'ਚ ਫੇਸ ਕਰਨਾ ਪਏਗਾ। ਔਰ ਇਹ ਗੱਲ ਉਹਨਾਂ ਦੇ ਜਿਹੜੇ ਐਕਸਪਰਟ ਵੀ ਨੇ, ਔਰ ਉਹਨਾਂ ਚੋਂ ਇੱਕ ਜਿਹੜਾ ਕਿ ਭਾਰਤ ਦੇ ਵਿੱਚ ਡਿਪਲੋਮੈਟ ਰਿਹਾ ਕਲਕੱਤੇ, ਚਾਈਨੀਜ਼ ਡਿਪਲੋਮੈਟ, ਉਹਦੀ ਸਟੇਟਮੈਂਟ ਅੱਜ ਲੱਗੀ ਹੋਈ ਹੈ।
ਜੀ।
"Indian soldiers can withdraw, be captured or be killed, says former Chinese diplomat to India." ਕਿ ਜਿਹੜਾ ਭਾਰਤ ਚ ਰਿਹਾ ਉਹ ਸਮਝਦਾ ਸਾਰੀ ਗੱਲ। ਉਹਨੇ ਕਿਹਾ, "A former Chinese diplomat who recently served in India," ਹੁਣੇ ਹੀ ਤਾਜ਼ਾ ਤਾਜ਼ਾ ਸਰਵ ਕੀਤਾ ਹੈ, "has said that Indian troops deployed at the disputed Doklam area would either withdraw voluntarily, be captured or be killed." ਉਹਨਾਂ ਕਿਹਾ ਜੀ ਆਪਸ ਹੀ ਹਟ ਜਾਣ, ਨਹੀਂ ਤਾਂ ਜਾਂ ਉਹ ਫੜੇ ਜਾਣਗੇ, ਪ੍ਰਿਜ਼ਨਰ ਆਫ ਵਾਰ ਬਣਨਗੇ ਤੇ ਜਾਂ ਮਾਰੇ ਜਾਣਗੇ।
ਜੀ।
The comments by Liu Youfa, former Chinese consulate general in Mumbai, not Calcutta, Mumbai, came amid a military standoff in the Doklam area, also called Doklam, with Beijing blaming Indian soldiers of trespass and preventing Chinese soldiers from building a road in the region, which is also claimed by Bhutan. According to what, ਇਹ ਹੁਣ ਡਿਪਲੋਮੈਟ ਕਹਿ ਰਿਹਾ, "According to what I understand of international law, when people in uniform get across the border to move into the territory of the other side, they naturally become enemies who will have to face three consequences." ਉਹਨੇ ਕਿਹਾ ਜੀ ਜਦੋਂ ਤੁਸੀਂ ਕਿਸੇ ਦੇ ਇਲਾਕੇ ਜਾਂਦੇ ਹੋ, ਇੰਟਰਨੈਸ਼ਨਲ ਲਾਅ ਦੇ ਥੱਲੇ ਤੁਸੀਂ ਦੁਸ਼ਮਣ ਬਣ ਜਾਂਦੇ ਹੋ ਔਰ ਫਿਰ ਤਿੰਨ ਚੋਇਸਸ ਰਹਿੰਦੀਆਂ ਨੇ।
ਜੀ।
First, they can go out voluntarily, ਕਿ ਵੀ ਉਹ ਚੁੱਪਚਾਪ ਉੱਥੋਂ ਨਿਕਲ ਜਾਣ, or they may be captured, ਜਾਂ ਉਹ ਫੜੇ ਜਾਣ, or when the border dispute should escalate, they may get killed, ਕਿ ਜੇ ਝਗੜਾ ਵੱਧ ਗਿਆ ਤਾਂ ਫਿਰ ਮਾਰੇ ਜਾਣਗੇ। Liu told G G T N, the English channel of the national broadcaster C C T V. ਫਿਰ ਉਹਨਾਂ ਨੇ ਕਿਹਾ ਕਿ ਵੀ ਇਹ ਇਨਵੇਜਨ ਹੈ। ਉਹਨੇ ਕਿਹਾ ਵੀ ਇਹ ਬਾਰਡਰ ਸਟੈਂਡ ਆਫ ਨਹੀਂ ਹੈ, this is invasion. ਸੋ ਇਹ ਸਾਰੇ ਚੋਂ ਜਿਹੜਾ ਹੈ, ਉਹਨੇ ਕਿਹਾ ਕਿ so there are three possibilities, so I think the Chinese side is standing there waiting for the Indian side to make the sensitive choice and pull out of the region. Liu argued this is the best result for both sides to avoid the eventual confrontation.
ਜੀ।
ਔਰ ਉਹਨੇ ਕਿਹਾ ਜੀ ਆ ਹੁਣ ਤੁਸੀਂ ਦੇਖਣਾ ਕਿ ਵੀ ਤੁਸੀਂ ਤੁਹਾਡੇ ਸਿਪਾਹੀਆਂ ਨੇ ਫੜੇ ਜਾਣਾ, ਮਾਰੇ ਜਾਣਾ ਕਿ ਤੁਸੀਂ ਚੁੱਪਚਾਪ ਉੱਥੋਂ ਨਿਕਲਣਾ।
ਬਿਲਕੁਲ।
ਸੋ ਅਸੀਂ ਸਮਝਦੇ ਹਾਂ ਕਿ ਵੀ ਇਹ ਇੱਕ ਜਿਸ ਲੈਵਲ ਤੇ ਇਹ ਹਿੰਦੂਵਾਦ ਲੈ ਆਇਆ, ਇਹ ਭੁੜਕੇ ਹੋਏ ਨੇ, ਭੂਤਰੇ ਹੋਏ ਨੇ, ਭੂਤਰੇ ਹੋਏ ਭੁੜਕ ਰਹੇ ਨੇ ਔਰ ਇਹ ਫਿਰ ਮੁੜ ਕੇ ਇਹਨਾਂ ਦਾ ਹਾਲ ਇਹ ਹੋਏਗਾ ਵੀ ਇਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ ਹੈ।
ਰਾਣੀ ਲੱਭਣਾ
ਔਰ ਅਸੀਂ ਤਾਂ ਵੇਟ ਵੀ ਕਰਦੇ ਹਾਂ ਕਿ ਵੀ ਇਹ ਸਿਚੁਏਸ਼ਨ ਜੇ ਡਿਵੈਲਪ ਵੀ ਹੁੰਦੀ ਹੈ, ਅਸੀਂ ਤਾਂ ਹਮੇਸ਼ਾ ਕਹਿੰਦੇ ਹਾਂ ਵੀ Khalistan ਇੱਕ ਬਫਰ ਸਟੇਟ ਜਿਹੜੀ ਬਿਟਵੀਨ India ਐਂਡ ਪਾਕਿਸਤਾਨ, ਵਾਹਗਾ ਤੋਂ ਜਮਨਾ ਤੱਕ, ਜਿਹਦੀ ਹੱਦ ਇਧਰੋਂ ਪਾਕਿਸਤਾਨ ਨਾਲ ਲੱਗੇਗੀ, ਉਧਰੋਂ ਚਾਈਨਾ ਦੇ ਨਾਲ ਲੱਗੇਗੀ, up to Rohtang Pass, natural hills Lahaul Spiti ਦੀਆਂ ਜਿਹੜੀਆਂ ਸਰਕਾਰੇ ਖਾਲਸਾ ਦਾ ਵੀ ਹਿੱਸਾ ਸੀ।
ਜੀ
ਸੋ ਅਸੀਂ ਭਾਵੇਂ ਜ਼ਿਕਰ ਜ਼ਰੂਰ ਕਰਦੇ ਹਾਂ, ਪਰ ਸਾਨੂੰ ਇਹ ਹੈ ਕਿ ਭਾਈ ਚਲੋ ਹੁਣ ਜੇ ਤੁਹਾਡਾ ਜਿਵੇਂ ਕਹਿੰਦੇ ਨੇ ਕਿ ਵੀ ਜਦੋਂ ਕਿਸੇ ਦਾ ਦੀ ਤਬਾਹੀ ਨੇੜੇ ਹੁੰਦੀ ਹੈ ਤਾਂ ਉਹਦਾ ਦਿਮਾਗ ਫਿਰ ਖਰਾਬ ਹੁੰਦਾ। ਸੋ ਇਸ ਖਰਾਬ ਦਿਮਾਗ ਚੋਂ ਹੀ ਸਾਡਾ ਭਲਾ ਵੀ ਨਿਕਲ ਸਕਦਾ।
ਖਰਾਬ ਹੋ ਜਾਂਦਾ। ਜੀ ਡਾਕਟਰ ਸਾਹਿਬ, ਬਿਲਕੁਲ ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।